Punjab ਦੀਆਂ ਇਸ ਵੇਲੇ ਦੀਆਂ ਵੱਡੀਆਂ ਖਬਰਾਂ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹਾਂ। Mankirt Aulakh ਨੇ ਮੁੜ ਦਸ ਟਰੈਕਟਰ ਦਾਨ ਕੀਤੇ ਹਨ। ਇਸ ਤੋਂ ਪਹਿਲਾਂ ਵੀ ਉਹਨਾਂ ਵੱਲੋਂ ਦਸ ਟਰੈਕਟਰ ਦਾਨ ਕੀਤੇ ਗਏ ਸਨ। ਇਸ ਦੇ ਨਾਲ ਹੀ Mankirt Aulakh ਨੇ ਗਲੋਬਲ ਸਿੱਖ ਸੰਸਥਾ ਨੂੰ ਦਿੱਤੇ ਟਰੈਕਟਰਾਂ ਤੇ ਚੱਲ ਰਹੇ ਵਿਵਾਦ ਤੇ ਵੀ ਸਪਸ਼ਟੀਕਰਨ ਦਿੱਤਾ ਹੈ। Mankirt Aulakh ਨੇ ਕਿਹਾ ਕਿ ਗਲੋਬਲ ਸਿੱਖ ਵਾਲੇ ਸਾਡੇ ਭਰਾ ਹਨ ਅਤੇ ਜਿਹੜੇ ਦਸ ਟਰੈਕਟਰ ਅਸੀਂ ਦਿੱਤੇ ਹਨ, ਉਹ ਜਿਹੜੇ ਜ਼ਿਮੀਂਦਾਰਾਂ ਦੇ ਖੇਤਾਂ 'ਚ ਹੜ੍ਹਾਂ ਕਰਕੇ ਪੰਜ ਪੰਜ ਫੁੱਟ ਰੇਤ ਚੜ੍ਹ ਗਈ, ਉਸ ਨੂੰ ਸਾਫ਼ ਕੀਤਾ ਜਾਵੇਗਾ ਤੇ ਦੋ ਸਾਲ ਲਈ ਗਲੋਬਲ ਸਿੱਖ ਵੱਲੋਂ ਟਰੈਕਟਰ ਆਪਣੀ ਸੇਵਾ ਲਈ ਵਰਤੇ ਜਾਣਗੇ ਤੇ ਉਸ ਤੋਂ ਬਾਅਦ ਜਿੰਨੀ ਵੀ ਟਰੈਕਟਰ ਦੀ ਮਿਆਦ ਹੋਵੇਗੀ ਅਤੇ ਜਿਹੜੇ ਵੀ ਛੋਟੇ ਜ਼ਿਮੀਂਦਾਰ ਜਿਨ੍ਹਾਂ ਕੋਲ ਟਰੈਕਟਰ ਨਹੀਂ ਹਨ, ਉਹ ਗਲੋਬਲ ਸਿੱਖ ਵਾਲਿਆਂ ਤੋਂ ਲੈ ਕੇ ਜਾ ਸਕਦਾ ਹੈ। Mankirt Aulakh ਨੇ ਆਪਣੀ ਇਸ ਵੀਡੀਓ ਵਿੱਚ ਕੀ ਕੀ ਕਿਹਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਆਹ ਦਸ ਟਰੈਕਟਰ ਅਸੀਂ ਸੰਤ ਮਹਾਂਪੁਰਸ਼ਾਂ ਨੂੰ ਸੇਵਾ ਕਰਕੇ ਜਾ ਰਹੇ ਹਾਂ, ਠੀਕ ਆ। ਹੁਣ ਤਾਂ ਬਾਬਾ ਜੀ ਆਪਦੀ ਸੇਵਾ ਚ ਲਾਉਣਗੇ ਟਰੈਕਟਰ, ਠੀਕ ਆ, ਸਹੀ ਕਰਨਗੇ। ਉਦੋਂ ਬਾਅਦ ਜਿਹੜੇ ਵੀ ਬਾਬਾ ਜੀ ਦੇ ਏਰੀਏ 'ਚ ਆਪਣੇ ਆਪਣੇ ਏਰੀਏ 'ਚ ਜਿਹੜੇ ਵੀ ਆਪਣੇ ਜ਼ਿਮੀਂਦਾਰ ਭਰਾ ਨੂੰ ਟਰੈਕਟਰ ਦੀ ਲੋੜ ਪਵੇ, ਠੀਕ ਆ ਜੀ, ਤੇ ਉਹ ਬਾਬਾ ਜੀ ਤੁਹਾਡੇ ਕੋਲੋਂ ਮੰਨ ਲਓ ਟਰੈਕਟਰ ਲੈ ਕੇ ਆਪਦੀ ਪੈਲੀ ਠੀਕ ਕਰ ਸਕਦਾ, ਠੀਕ ਆ। ਐਵੇਂ ਅਸੀਂ ਐਵੇਂ ਅਸੀਂ ਸੌ ਸੌ ਟਰੈਕਟਰ ਦੇਣਾ। ਇੱਕ ਦਿਨ ਪਹਿਲਾਂ ਹੀ ਮੈਂ ਦਸ ਦਸ ਟਰੈਕਟਰ ਦਿੱਤੇ ਸੀ ਗਲੋਬਲ ਸਿੱਖ ਵਾਲਿਆਂ ਨੂੰ। ਉਹਦਾ ਥੋੜਾ ਜਿਹਾ ਇੱਕ ਵਿਵਾਦ ਚੱਲੀ ਜਾਂਦਾ ਹੈ ਵੀ ਇਹ ਗਲੋਬਲ ਸਿੱਖ ਵਾਲਿਆਂ ਨੂੰ ਦਿੱਤੇ ਆ ਟਰੈਕਟਰ ਕਿ ਲੋਕਾਂ ਨੂੰ ਦਿੱਤੇ ਆ। ਦੇਖੋ ਜੀ, ਮੈਂ ਫਿਰ ਦੋਵੇਂ ਹੱਥ ਜੋੜ ਕੇ, ਮੈਂ ਆ ਬੱਚਾ, ਸਾਡੀ ਸਾਰੀ ਟੀਮ, ਕਿਉਂਕਿ ਸਾਨੂੰ ਆ ਚੀਜ਼ ਦੀ ਕੋਈ ਜ਼ਿਆਦਾ ਹੀ ਨੌਲੇਜ ਨਹੀਂ ਹੈਗੀ। ਗਲੋਬਲ ਸਿੱਖ ਨੂੰ ਸਾਡੀ ਜਿਹੜੀ ਉਹਨਾਂ ਨਾਲ ਗੱਲ ਆ, ਉਹ ਸਾਡੇ ਆਪਣੇ ਭਰਾ ਨੇ, ਭੱਜਦੇ ਨਹੀਂ, ਕਿਉਂਕਿ ਅਸੀਂ ਉਹਨਾਂ ਨੂੰ ਟਰੈਕਟਰ ਦਿੱਤੇ ਆ। ਉਹਨਾਂ ਨੇ ਸਾਨੂੰ ਕਿਹਾ ਹੈ Punjab ਆਪਣਾ ਦਸ ਟਰੈਕਟਰ ਹੜ੍ਹਾਂ ਦੇ ਵਿੱਚ ਜਿਹੜੇ ਜ਼ਿਮੀਂਦਾਰਾਂ ਦੇ ਪੰਜ ਪੰਜ ਫੁੱਟ ਰੇਤਾ ਮਿੱਟੀ ਚੜ੍ਹ ਗਈ ਆ, ਠੀਕ ਆ, ਉਹਨਾਂ ਵਾਸਤੇ ਉਹਨਾਂ ਨੇ ਆਖਿਆ ਵੀ ਟਰੈਕਟਰ ਚਾਹੀਦੇ ਆ। ਉਹ ਟਰੈਕਟਰਾਂ ਨਾਲ ਕੀ ਆ, ਦੋ ਸਾਲ ਤਾਂ ਬਾਬਾ ਜੀ ਸੇਵਾ ਚੱਲੂਗੀ ਜੀ, ਦੋ ਸਾਲ ਦੇ ਨੇੜੇ, ਦੋ ਦੋ ਸਾਲ ਤਾਂ ਲੱਗ ਜਾਣਗੇ। ਦੋ ਦੋ ਸਾਲਾਂ ਤੱਕ ਟਰੈਕਟਰ ਤੇ ਉਧਰ ਗਲੋਬਲ ਸਿੱਖ ਵੱਲੋਂ ਆਪਣੇ ਸੇਵਾ ਦੇ ਵਿੱਚ ਵਰਤੇ ਜਾਣਗੇ ਜ਼ਿਮੀਂਦਾਰਾਂ ਕੋਲ। ਉਦੋਂ ਬਾਅਦ ਜਿੰਨਾ ਚਿਰ ਵੀ ਟਰੈਕਟਰ ਦੀ ਮਨਿਆਦ ਆ, ਭਾਵੇਂ ਵੀਹ ਸਾਲ ਆ, ਮੈਨੂੰ ਨਹੀਂ ਪਤਾ ਕਿੰਨੀ ਆ, ਮੈਨੂੰ ਆ ਚੀਜ਼ ਦੀ ਨੌਲੇਜ ਨਹੀਂ ਹੈਗੀ। ਜਿਹੜੇ ਵੀ ਲੋੜਵੰਦ ਜ਼ਿਮੀਂਦਾਰ ਆ, ਜਿੰਨੇ ਆਪਦੀ ਜ਼ਮੀਨ ਵਾਹੁਣੀ ਆ, ਅਸੀਂ ਟਰੈਕਟਰ ਦੀ ਸੇਵਾ ਕੀਤੀ ਉਹਨਾਂ ਨੂੰ। ਕਿਉਂ ਵੀ? ਕਿਉਂਕਿ ਘਰ ਘਰ ਜਾ ਕੇ ਸਾਨੂੰ ਸਾਡੇ ਵਾਸਤੇ ਚੀਜ਼ ਔਖੀ ਸੀ, ਅਸੀਂ ਸੇਵਾ ਕਰ ਸਕਦੇ ਸੀ, ਅਸੀਂ ਸੇਵਾ ਕੀਤੀ। ਵੀ ਗਲੋਬਲ ਸਿੱਖ ਵਾਲੇ ਅਸੀਂ as a take care of care taker as ਆਪਾਂ ਉਹਨਾਂ ਨੂੰ ਸਮਝੀਏ।
ਹੜ੍ਹਾਂ ਤੋਂ ਬਾਅਦ ਹੜ੍ਹ ਦੋ ਸਾਲਾਂ 'ਚ ਹੋ ਜਾਣ ਸਹੀ, ਤਿੰਨ 'ਚ ਹੋ ਜਾਣ, ਉਦੋਂ ਬਾਅਦ ਵੀਹ ਸਾਲ ਮਨਿਆਦ ਹੋਊਗੀ ਟਰੈਕਟਰ ਦੀ ਜੀ।
ਹਾਂਜੀ ਹਾਂਜੀ।
ਵੀਹ ਸਾਲ ਤੱਕ ਜਿਹੜੇ ਵੀ ਜ਼ਿਮੀਂਦਾਰ ਨੂੰ ਉਹ ਮੰਨ ਲਓ ਸਾਰੇ ਉਹ ਏਰੀਏ ਨਹੀਂ, ਸਾਰੇ Punjab ਦੇ ਵਿੱਚ ਹੀ ਜਿਹੜੇ ਕੋਈ ਛੋਟੇ ਜ਼ਿਮੀਂਦਾਰ ਆ ਜਿਨ੍ਹਾਂ ਕੋਲ ਟਰੈਕਟਰ ਨਹੀਂ ਹੈਗੇ, ਜਿਨ੍ਹਾਂ ਦੇ ਟਰੈਕਟਰ ਰੁੜ ਗਏ, ਜਿਨ੍ਹਾਂ ਨੂੰ ਨਹੀਂ, ਜਿਹੜੇ ਹੜ੍ਹ ਪੀੜਤ ਹੋਏ ਨੇ, ਉਹ ਗਲੋਬਲ ਸਿੱਖ ਵਾਲਿਆਂ ਤੋਂ ਦਸ ਜਿਹੜੇ ਟਰੈਕਟਰ ਅਸੀਂ ਦਿੱਤੇ ਆ ਵੀ ਆਪਦੇ ਵਾਹੀ ਵਾਸਤੇ ਲੈ ਕੇ ਜਾ ਸਕਦੇ ਨੇ।
ਲੋੜ। ਹਾਂ, ਜਾਂ ਜਿਹਨਾਂ ਰੁੜ ਗਏ।
ਸੁਖਪਾਲ ਸਿੰਘ ਖਹਿਰਾ ਅਕਸਰ ਹੀ Punjab ਦੇ ਅਹਿਮ ਮੁੱਦਿਆਂ ਤੇ Punjab ਸਰਕਾਰ ਨੂੰ ਘੇਰਦੇ ਰਹਿੰਦੇ ਹਨ ਅਤੇ ਹੁਣ ਸੁਖਪਾਲ ਸਿੰਘ ਖਹਿਰਾ ਨੇ Punjab ਸਰਕਾਰ ਵੱਲੋਂ ਬੁਲਾਏ ਗਏ ਵਿਧਾਨ ਸਭਾ ਸੈਸ਼ਨ ਤੋਂ ਪਹਿਲਾਂ Punjab ਸਰਕਾਰ ਅੱਗੇ ਵੱਡੀ ਮੰਗ ਰੱਖ ਦਿੱਤੀ ਹੈ। ਉਹਨਾਂ ਨੇ ਸਪੀਕਰ ਕੁਲਤਾਰ ਸੰਧਵਾਂ ਨੂੰ ਪਹਿਲਾਂ ਭੇਜੇ ਗਏ ਪ੍ਰਾਈਵੇਟ ਮੈਂਬਰ ਬਿੱਲ ਤੇ ਚਰਚਾ ਕਰਾਉਣ ਦੀ ਗੱਲ ਆਖੀ ਹੈ। ਖਹਿਰਾ ਨੇ ਕਿਹਾ ਕਿ ਛੱਬੀ ਤਰੀਕ ਤੋਂ ਹੋ ਰਹੇ ਵਿਧਾਨ ਸਭਾ ਸੈਸ਼ਨ 'ਚ ਮੇਰੀ Bhagwant Mann ਨੂੰ ਪੁਰਜ਼ੋਰ ਅਪੀਲ ਹੈ ਕਿ ਮੇਰੇ ਗੈਰ ਪੰਜਾਬੀਆਂ ਵਾਲੇ ਬਿੱਲ ਤੇ ਜ਼ਰੂਰ ਚਰਚਾ ਕੀਤੀ ਜਾਵੇ। ਖਹਿਰਾ ਨੇ ਆਪਣੇ ਸੋਸ਼ਲ ਮੀਡੀਆ ਤੇ ਵੀਡੀਓ ਪਾਈ ਅਤੇ ਉਹਨਾਂ ਨੇ ਆਪਣੀ ਇਸ ਵੀਡੀਓ 'ਚ ਕੀ ਕੀ ਕਿਹਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਤੇਈ ਜਨਵਰੀ ਦੋ ਹਜ਼ਾਰ ਤੇਈ ਨੂੰ, ਮਤਲਬ ਹੁਣ ਤੁਸੀਂ ਅੰਦਾਜ਼ਾ ਲਾ ਲਓ, ਆਲਮੋਸਟ ਢਾਈ ਸਾਲ ਦੇ ਕਰੀਬ ਹੋ ਚੱਲੇ ਨੇ, ਮੇਰਾ ਬਿੱਲ ਉੱਥੇ ਪੈਂਡਿੰਗ ਹੈ। ਮੇਰੀ ਬਹੁਤ ਨਿਮਰਤਾ ਨਾਲ ਹੱਥ ਜੋੜ ਕੇ ਮੈਂ ਹੁਣ ਕਹਿ ਸਕਦਾ, ਕਿਉਂਕਿ ਆਪਣੇ ਸੂਬੇ ਵਾਸਤੇ ਕਿਸੇ ਦੀ ਮਿੰਨਤ ਵੀ ਕੱਢਣੀ ਪਵੇ, ਕੋਈ ਮਾੜੀ ਗੱਲ ਨਹੀਂ ਗੀ। ਮੇਰੀ ਮਿੰਨਤ ਸਮਝ ਲਓ, ਬੇਨਤੀ ਸਮਝ ਲਓ Bhagwant Mann ਨੂੰ ਕਿ ਸਭ ਤੋਂ ਇੰਪੋਰਟੈਂਟ ਵਾਈਟਲ ਇਸ਼ੂ Punjab ਦੇ ਭਵਿੱਖ ਵਾਸਤੇ ਇਹ ਹੈ। ਤੁਸੀਂ ਛੱਬੀ ਤਾਰੀਖ ਨੂੰ ਇੱਕ ਵਿਸ਼ੇਸ਼ ਇਜਲਾਸ ਸੱਦਿਆ। ਮੈਨੂੰ ਲੱਗਦਾ ਤੁਸੀਂ ਸੱਦਿਆ ਵਾ ਕਿ ਤੁਸੀਂ ਹੜ੍ਹਾਂ ਦੇ ਵਾਸਤੇ ਜਿਹੜੇ ਕੇਂਦਰ ਦੇ ਫੰਡਸ ਆਉਂਦੇ, ਉਹਦੇ ਚ ਉਹਦੇ ਰੂਲਸ ਨੂੰ ਅਮੈਂਡ ਕਰਕੇ ਕਹਿਣਾ ਚਾਹੁੰਦੇ ਕਿ ਅਸੀਂ ਜ਼ਿਆਦਾ ਮੁਆਵਜ਼ਾ ਦੇਣਾ ਚਾਹੁੰਦੇ ਹਾਂ, ਲੇਕਿਨ ਸਾਨੂੰ ਕੇਂਦਰ ਸਰਕਾਰ ਦੇਣਾ ਨਹੀਂ ਚਾਹੁੰਦੀ। ਸ਼ਾਇਦ ਇਹ ਇੱਕ ਲੋਕ ਦਿਖਾਵੇ ਵਾਸਤੇ ਸੈਸ਼ਨ ਹੋਵੇਗਾ। ਅਗਰ ਇਸੇ ਸੈਸ਼ਨ ਵਿੱਚ ਤੁਸੀਂ ਮੇਰਾ ਨਿੱਜੀ ਪ੍ਰਾਈਵੇਟ ਮੈਂਬਰ ਬਿੱਲ ਕਿਤੇ ਇੰਟਰੋਡਿਊਸ ਕਰਦੇ ਹੋ, ਔਰ ਮੇਰੀ ਤੁਹਾਨੂੰ ਬੇਨਤੀ ਕਿ ਇੰਟਰੋਡਿਊਸ ਹੀ ਕਰ ਦਿਓ, ਐਮਐਲਏ ਇੱਕ ਸੌ ਸਤਾਰਾਂ ਨੇ, ਉਹਨਾਂ ਦੀ ਵੋਟਾਂ ਪਵਾ ਲਓ, ਉਹਨਾਂ ਤੋਂ ਬਹਿਸ ਕਰਾ ਲਓ। ਅਗਰ ਇਹ ਮੇਰਾ ਬਿੱਲ ਫੇਲ ਹੋ ਜਾਵੇਗਾ ਤਾਂ ਮੈਂ ਬਿੱਲ ਆਪਣਾ ਵਾਪਸ ਲੈ ਲਊਂ। ਜਿਹੜਾ ਆਪਾਂ ਜ਼ਬਰ ਜ਼ੋਰ ਨਾਲ ਕਹਿੰਦੇ ਕਿ ਭਈਆਂ ਨੂੰ Punjab ਚੋਂ ਕੱਢਣਾ, ਅਗਰ ਕਿਸੇ ਜਗ੍ਹਾ ਤੇ ਉੱਤੇ ਵਾਇਲੈਂਸ ਹੋ ਗਿਆ, ਕੋਈ ਮਾਰ ਧਾੜ ਹੋ ਗਈ, ਕੋਈ ਬੰਦਾ ਮਰ ਗਿਆ, ਇਹ ਗਵਰਨਮੈਂਟ ਨੂੰ ਸਿੱਧਾ ਸਿੱਧਾ ਹਥਿਆਰ ਮਿਲ ਜਾਏਗਾ ਸਾਨੂੰ ਦੁਬਾਰਾ ਕੁੱਟਣ ਦਾ। ਆਪਾਂ ਪਹਿਲਾਂ ਬਹੁਤ ਵਾਰੀ ਕੁੱਟੇ ਗਏ ਆ। ਆਪਾਂ ਅੱਸੀ ਨੱਬੇ ਦੇ ਦਹਾਕੇ ਵਿੱਚ ਉਸ ਵਕਤ ਖਾੜਕੂ ਲਹਿਰ ਦੇ ਵਿੱਚ ਸਾਡੇ ਨੌਜਵਾਨਾਂ ਨੂੰ ਚੱਕ ਚੱਕ ਕੇ ਝੂਠੇ ਪੁਲਿਸ ਮੁਕਾਬਲਿਆਂ 'ਚ ਮਾਰ ਕੇ, ਚੱਡੇ ਪਾੜ ਕੇ, ਥਰਡ ਡਿਗਰੀ ਟੌਰਚਰ ਕਰਕੇ ਕੁੱਟਿਆ ਗਿਆ। ਉਸ ਤੋਂ ਬਾਅਦ ਜਦ ਵੀ ਕੋਈ ਅਸੀਂ ਮੰਗ ਮੰਗਦੇ ਹਾਂ ਤੇ ਸਾਨੂੰ ਵਾਇਲੈਂਸ, ਯਾਨੀ ਕਿ ਥੋੜਾ ਬਹੁਤਾ ਕੋਈ ਮਾਰ ਧਾੜ ਭੰਨ ਤੋੜ ਦਾ ਬਣਾ ਕੇ ਬਹਾਨਾ, ਫਿਰ ਉਲਟਾ ਆਪਾਂ ਨੂੰ ਕੁੱਟਿਆ ਜਾਂਦਾ। ਇਸੇ ਕਰਕੇ ਐਸਕੇਐਮ ਦੇ ਆਗੂਆਂ ਨੇ ਦਿੱਲੀ ਵਿੱਚ ਜਿਹੜਾ ਅੰਦੋਲਨ ਕੀਤਾ, ਉਹਨਾਂ ਨੇ ਡੇਢ ਸਾਲ ਚਲਾਇਆ। ਉਹਨਾਂ ਨੇ ਜਾਣਬੁੱਝ ਕੇ ਸ਼ਾਂਤਮਈ ਰੱਖਿਆ। ਉਹਨਾਂ ਨੂੰ ਬਹੁਤ ਇਨਸਾਈਟ ਕੀਤਾ ਗਿਆ, ਇਹ तो ਖਾਲਿਸਤਾਨੀ ਹੈ, ਇਹ तो ਉਗਰਵਾਦੀ ਹੈ, ਇਹ तो ਪਾਕਿਸਤਾਨ ਕੇ ਏਜੰਟ ਹੈ, ਲੇਕਿਨ ਉਹਨਾਂ ਨੇ ਆਪਣਾ ਇਹ ਸ਼ਾਂਤਮਈ ਅੰਦੋਲਨ ਨੂੰ ਰੱਖ ਕੇ Punjab ਦਾ ਫਾਇਦਾ ਕੀਤਾ। ਚਲੋ ਮੋਦੀ ਸਾਹਿਬ ਮੰਨੇ ਨਹੀਂ ਮੰਨੇ, ਉਹ ਬਾਅਦ ਦੀਆਂ ਗੱਲਾਂ, ਲੇਕਿਨ ਉਹਨਾਂ ਨੇ ਕਿਸੇ ਨੂੰ ਝਰੀਟ ਨਹੀਂ ਆਉਣ ਦਿੱਤੀ। ਮੇਰੀ ਤੁਹਾਨੂੰ ਸਭ ਨੂੰ ਇਹ ਅਪੀਲ ਆ ਕਿ ਕਿਸੇ ਨੇ ਵੀ ਕਾਨੂੰਨ ਆਪਣੇ ਹੱਥ 'ਚ ਨਹੀਂ ਲੈਣਾ।
ਅਗਰ ਤੁਸੀਂ ਲਓਗੇ ਤਾਂ ਮਤਲਬ ਤੁਸੀਂ Punjab ਦੇ ਨਾਲ ਇੱਕ ਕਿਸਮ ਦਾ ਧੋਖਾਧੜੀ ਕਰ ਰਹੇ ਹੋ ਔਰ ਬੇਈਮਾਨੀ ਕਰ ਰਹੇ ਹੋ। ਇਹਨੂੰ ਪੀਸਫੁਲ ਤਰੀਕੇ ਨਾਲ ਆਵਾਜ਼ ਉਠਾਓ, ਆਪਣੇ ਆਪਣੇ ਐਮਐਲਏ ਦੇ ਘਰਾਂ ਵਿੱਚ ਜਾ ਕੇ ਉਹਨਾਂ ਨੂੰ ਮਿਲੋ ਔਰ ਉਹਨਾਂ ਨੂੰ ਕਹੋ ਕਿ ਤੁਸੀਂ ਖੈਰੇ ਦਾ ਬਿੱਲ ਜਾਂ ਚਲੋ ਆਪਣਾ ਇੱਕ ਨਵਾਂ ਬਿੱਲ ਲਿਆਉਣ। ਤੁਸੀਂ ਕਿਉਂ ਨਹੀਂ ਕਾਨੂੰਨ ਬਣਾਉਂਦੇ ਜਿਵੇਂ ਹਿਮਾਚਲ ਪ੍ਰਦੇਸ਼ ਵਿੱਚ ਲਾਅ ਬਣਿਆ ਹੋਇਆ, ਜਿਵੇਂ ਉੱਤਰਾਖੰਡ ਵਿੱਚ ਹੁਣ ਦੋ ਹਜ਼ਾਰ ਪੱਚੀ ਬੀਜੇਪੀ ਸਰਕਾਰ ਨੇ ਲਾਅ ਬਣਾਇਆ, ਜਾਂ ਗੁਜਰਾਤ ਵਿੱਚ ਹੈ, ਜਾਂ ਰਾਜਸਥਾਨ ਵਿੱਚ ਹੈ, ਜਾਂ ਬਹੁਤ ਸਾਰੀਆਂ ਸਟੇਟਾਂ ਵਿੱਚ ਹੈ ਕਿ ਉੱਥੇ ਕੋਈ ਵੀ ਬਾਹਰੋਂ ਆਣ ਕੇ ਬੰਦਾ ਨਾ ਸਰਕਾਰੀ ਨੌਕਰੀ ਲੈ ਸਕਦਾ, ਨਾ ਜ਼ਮੀਨ ਲੈ ਸਕਦਾ, ਨਾ ਵੋਟਰ ਬਣ ਸਕਦਾ। ਸਾਡੀ ਸਰਕਾਰ ਨੇ ਤਾਂ ਪਿਛਲੇ ਕਾਫੀ ਅਰਸੇ ਤੋਂ ਇਕੱਲੇ ਆਧਾਰ ਕਾਰਡ ਹੀ ਨਹੀਂ ਚੈੱਕ ਕੀਤੇ। ਜੇ ਆਧਾਰ ਕਾਰਡ ਹੀ ਨਾ ਬਣਨ ਦਿੰਦੇ ਤਾਂ ਸ਼ਾਇਦ ਉਹ ਬੰਦੇ ਇੱਥੇ ਪੱਕੇ ਬਸ਼ਿੰਦੇ ਨਾ ਬਣ ਸਕਦੇ, ਲੇਕਿਨ ਆਧਾਰ ਕਾਰਡ ਉਹਨਾਂ ਦੇ ਬਿਹਾਰ, ਯੂਪੀ ਦੇ ਵੀ ਬਣੇ ਨੇ ਔਰ ਉਹਨਾਂ ਦਾ Punjab ਦੇ ਵਿੱਚ ਵੀ ਬਣਿਆ। ਕੁਝ ਲੀਡਰ Bhagwant Mann ਸਮੇਤ ਕਹਿੰਦੇ ਸਾਡੇ ਬੱਚੇ ਵੀ ਬਾਹਰ ਕੰਮ ਕਰਦੇ ਨੇ, ਸਾਡੇ ਦੂਜੇ ਸੂਬਿਆਂ ਦੇ ਵਿੱਚ ਵੀ ਕੰਮ ਕਰਦੇ ਨੇ, ਸਾਡੇ ਵਿਦੇਸ਼ਾਂ ਵਿੱਚ ਵੀ ਕਰਦੇ ਨੇ। ਤੁਸੀਂ ਹਿਮਾਚਲ ਵਿੱਚ ਮੈਨੂੰ ਇੱਕ ਬੰਦੇ ਨੂੰ ਆਪਣਾ ਵੋਟਰ ਬਣਾ ਕੇ ਦਿਖਾ ਦਿਓ। ਗੁਜਰਾਤ, ਹਿਮਾਚਲ, ਉੱਤਰਾਖੰਡ, ਰਾਜਸਥਾਨ, ਇਹ ਤਾਂ ਹੋ ਗਈ ਇੰਡੀਆ ਦੀ ਗੱਲ। ਤੁਸੀਂ ਕਹਿੰਦੇ ਕੈਨੇਡਾ ਤੇ ਅਮਰੀਕਾ 'ਚ ਬੱਚੇ ਕੰਮ ਕਰਦੇ ਕਰਦੇ ਨੇ, ਕੀ ਉਹ ਬਿਨਾਂ ਸ਼ਰਤ ਜਾ ਰਹੇ ਨੇ? ਪਾਸਪੋਰਟ ਵੀ ਸ਼ਰਤ ਆ, ਵੀਜ਼ਾ ਵੀ ਸ਼ਰਤ ਆ, ਉਸ ਤੋਂ ਬਾਅਦ ਪੀਆਰ ਦੇ ਡਾਕੂਮੈਂਟਸ ਤਿਆਰ ਕਰਦੇ, ਪੱਚੀ ਤੀਹ ਚਾਲੀ ਪੰਜਾਹ ਲੱਖ ਰੁਪਇਆ ਭਰਦੇ ਹੋ ਤੁਸੀਂ, ਉਹ ਸ਼ਰਤਾਂ ਹੀ ਨੇ ਸਾਰੀਆਂ। ਮੈਂ ਇਹ ਥੋੜ੍ਹਾ ਕਹਿ ਰਿਹਾ ਕਿ ਅਸੀਂ Punjab ਦੇ ਵੜਨ ਨਹੀਂ ਕਿਸੇ ਨੂੰ ਦੇਣਾ ਜੀ, ਅਸੀਂ ਕੰਡੇ ਵਾਲੀ ਤਾਰ ਲਾ ਦੇਣੀ ਜੀ, ਅਸੀਂ ਬਾਰਡਰ ਬਣਾ ਦੇਣਾ ਜੀ, ਅਸੀਂ ਅਲੱਗ Punjab ਬਣਾ ਦੇਣਾ। ਨੋ, ਅਸੀਂ ਸਿਰਫ ਕਹਿੰਦੇ ਕਿ ਹਿਮਾਚਲ ਪ੍ਰਦੇਸ਼ ਤੇ ਉੱਤਰਾਖੰਡ ਦੀ ਤਰਜ਼ ਤੇ ਇੱਕ ਲਾਅ ਬਣ ਜੇ, ਜਿਹੜਾ ਵੀ ਬੰਦਾ ਆਣ ਕੇ Punjab ਦੇ ਵਿੱਚ ਆਉਣਾ ਚਾਹੁੰਦਾ ਜੀ ਸਦਕੇ ਆਵੇ, ਕੰਮ ਕਰਨਾ ਚਾਹੁੰਦਾ, ਵਪਾਰ ਕਰਨਾ ਚਾਹੁੰਦਾ, ਦੁਕਾਨ ਬਣਾਉਣਾ ਚਾਹੁੰਦਾ, ਘਰ ਬਣਾਉਣਾ ਚਾਹੁੰਦਾ, ਉਹ ਆਣ ਕੇ ਸਾਡੀਆਂ ਸ਼ਰਤਾਂ ਜਿਹੜੀਆਂ ਪੂਰੀਆਂ ਕਰੇਗਾ। ਉਹਦੇ ਨਾਲ ਬੜੇ ਆਰਾਮ ਦੇ ਨਾਲ ਇਹ ਜਿਹੜਾ ਲਾਅ, ਇਹ ਕੀ ਹੋਵੇਗਾ, ਇਹਦੇ ਨਾਲ ਨੜਿੰਨਵੇਂ ਪਰਸੈਂਟ ਜਿਹੜੀ ਪਿਲਫਰੇਜ ਹੋ ਰਹੀ ਆ, ਜਿਹੜੀ ਗੈਰ ਕਾਨੂੰਨੀ ਵਸੋਂ ਆ ਰਹੀ ਆ, ਜਿਹੜੇ ਕ੍ਰਾਈਮ ਕਰ ਰਹੇ ਨੇ, ਜਿਹੜੇ ਮੁੜ ਕੇ ਫੜੇ ਨਹੀਂ ਜਾਂਦੇ, ਉਹ ਸਾਰਾ ਕੰਮ ਬੰਦ ਹੋ ਜਾਏਗਾ।
Punjab ਸਰਕਾਰ ਵੱਲੋਂ ਸੱਦੇ ਗਏ Punjab ਵਿਧਾਨ ਸਭਾ ਦੇ ਵਿਸ਼ੇਸ਼ ਇਜਲਾਸ ਤੇ Punjab ਦੇ ਭਾਜਪਾ ਪ੍ਰਧਾਨ ਸੁਨੀਲ ਜਾਖੜ ਨੇ ਤਿੱਖਾ ਨਿਸ਼ਾਨਾ ਵਿੰਨ੍ਹਿਆ ਹੈ। ਉਹਨਾਂ ਨੇ Punjab ਸਰਕਾਰ ਤੇ ਨਿਸ਼ਾਨਾ ਵਿੰਨ੍ਹਦਿਆਂ ਕਿਹਾ ਕਿ ਹੜ੍ਹਾਂ ਦੌਰਾਨ ਹੋਏ Punjab ਦੇ ਨੁਕਸਾਨ ਤੇ ਮਿੱਟੀ ਪਾਉਣ ਲਈ Punjab ਸਰਕਾਰ ਵੱਲੋਂ Punjab ਵਿਧਾਨ ਸਭਾ ਦਾ ਵਿਸ਼ੇਸ਼ ਇਜਲਾਸ ਸੱਦਿਆ ਗਿਆ ਹੈ।
ਆ ਜਿਹੜਾ ਸੈਸ਼ਨ ਬੁਲਾਇਆ ਨਾ ਸਾਹਿਬ, ਇਹ ਸੈਸ਼ਨ ਟੋਟਲੀ ਮਿੱਟੀ ਪਾਉਣ ਵਾਸਤੇ ਬੁਲਾਇਆ ਗਿਆ। ਹੋਊਗਾ ਕੀ ਉੱਥੇ, ਮੈਂ ਦੱਸ ਦਿੰਦਾ, ਮੈਂ ਕੋਈ ਭਵਿੱਖਬਾਣੀ ਤਾਂ ਨਹੀਂ ਕਰਦਾ, ਪਰ ਮੈਂ ਸਰਕਾਰ ਨੂੰ ਚੰਗੀ ਤਰ੍ਹਾਂ ਜਾਣਦਾ ਨੂੰ। ਇਹਨਾਂ ਨਾਲ ਇਹ ਹੈ ਜੀ ਸਾਰੀ ਪਾਰਟੀਆਂ ਰਲ ਕੇ ਮਤਾ ਪਾਸ ਕਰੋ ਜੀ, ਆਹ ਜਿਹੜਾ ਪੈਸਾ ਪਿਆ ਜੀ ਇਹਨੂੰ ਸਾਡੇ ਨੋਰਮ ਬਦਲ ਦਿਓ ਜੀ, ਇਸ ਤਰ੍ਹਾਂ ਕਰ ਦਿਆਂਗੇ। ਆਹ ਉਹੀ Bhagwant Mann ਜੀ ਹੈ ਜਿਹੜੇ ਕਹਿ ਰਹੇ ਸੀ ਵੀ ਮੁਰਗੀਆਂ ਦੇ ਵੀ ਦੇਊਂਗਾ ਮੁਆਵਜ਼ਾ, ਆਂਡਿਆਂ ਦੇ ਵੀ ਦੇਊਂਗਾ। ਹੁਣ ਉਹ ਕਹਿੰਦੇ ਮੇਰੇ ਕੋਲ ਕਾਨੂੰਨ ਨਹੀਂ ਅਲਾਉ ਕਰਦਾ। ਉਦੋਂ ਪਤਾ ਨਹੀਂ ਕਿੱਥੋਂ ਪੈਸਾ ਆ ਜਾਣਾ ਸੀ ਤੇਈ ਚ, ਨਾ ਤੇ ਤੇਈ ਚ ਦਿੱਤਾ, ਨਾ ਅੱਜ ਤਾਈਂ ਇਹਨਾਂ ਨੇ ਕੋਈ ਮੁੱਠੀ ਖੋਲੀ, ਸਰਕਾਰ ਕਿਤੇ ਨਹੀਂ ਦਿਸਦੀ। ਪਰ ਉਹ ਜਿਹੜਾ ਉੱਥੋਂ ਹੋਇਆ ਕਿ ਵੀਹ ਤੋਂ ਲੈ ਕੇ ਵੀਹ ਅਗਸਤ ਤੋਂ ਲੈ ਕੇ ਛੱਬੀ ਸ਼ਾਮ ਅਗਸਤ ਤਾਈਂ ਜਿਹੜਾ ਸਵਾਲ ਉਸ ਵਿਧਾਨ ਸਭਾ ਸੈਸ਼ਨ ਦੇ ਅੰਦਰ, ਕਿਉਂਕਿ ਸਾਡੇ ਤਾਂ ਸਾਥੀ ਜਾਂ ਤਾਂ ਅਸ਼ਵਨੀ ਸ਼ਰਮਾ ਜੀ ਬੈਠਣਗੇ ਜਾਂ ਚੰਗੀ ਲਾਲ ਮਹਾਜਨ ਜੀ ਹੋਣਗੇ, ਕਿਉਂਕਿ ਸਾਡੀ ਤਾਂ ਗਿਣਤੀ ਦੋ ਹੈ, ਸਾਨੂੰ ਸ਼ਾਇਦ ਟਾਈਮ ਹੀ ਨਾ ਦੇਣ ਸਪੀਕਰ ਸਾਹਿਬ, ਰੌਲੇ ਗੋਲੇ ਚ ਲੰਘਾ ਦੇਣ ਵੀ ਜੀ ਬੀਜੇ ਤੇ ਡਬੋਤਾ ਬੀਜੇ ਤੇ। ਇਸ ਕਰਕੇ ਆਹ ਸਵਾਲ ਬੜੇ ਜ਼ਰੂਰੀ ਹੈ ਸਭ ਤੁਹਾਡੇ ਰਾਹੀਂ ਮੈਂ ਪੁੱਛਣਾ ਚਾਹੁੰਦਾ ਵੀ Punjab ਦੇ ਲੋਕ ਪੁੱਛਣ, ਤੇ ਜੇ ਕਿਤੇ ਇਹਨਾਂ 'ਚ ਮਾਦਾ ਜਾਗ ਪਵੇ ਕਾਂਗਰਸ ਵਾਲਿਆਂ ਦੇ, ਕਾਂਗਰਸ ਵਾਲੇ ਖੜੇ ਹੋ ਕੇ ਪੁੱਛ ਲੈਣ ਵੀ ਇਹਦਾ ਰੀਅਲ ਡੇਟਾ ਦਿਓ ਜੀ। ਵੀਹ ਤੋਂ ਲੈ ਕੇ ਛੱਬੀ ਸ਼ਾਮ ਤਾਈਂ ਰਣਜੀਤ ਸਾਗਰ ਡੈਮ ਤੋਂ ਕਿੰਨਾ ਪਾਣੀ ਰਿਲੀਜ਼ ਹੋਇਆ, ਉਹਦੀ ਜਿਹੜੀ ਕਪੈਸਿਟੀ ਹੈ ਦੋ ਸੌ ਦੋ ਸੌ ਸਤਾਈ ਤਾਈਂ ਉਹਦਾ ਸੀਗਾ ਜਦ ਤੇ ਭਰਨ ਤੋਂ ਪਹਿਲਾਂ, ਉਹ ਦੋ ਸੌ ਬਹੱਤਰ ਤਾਈਂ, ਉਹ ਉਹ ਕਦੋਂ ਭਰ ਕਦੋਂ ਭਰਿਆ ਗਿਆ, ਕਿੰਨੀ ਰਿਲੀਜ਼ ਸੀਗੀ। ਕੋਈ ਲੰਬੀ ਚੌੜੀ ਸਾਇੰਸ ਤਾਂ ਮੈਂ ਉਸ ਲੰਬੀ ਚੌੜੀ ਸਾਇੰਸ ਤੇ ਵੀ ਆਉਂਗਾ, ਪਰ ਉਸ ਟਾਈਮ ਦੇ ਤੁਸੀਂ ਯਾਦ ਕਰੋ ਇਸੇ ਕਮਰੇ ਦੇ ਅੰਦਰ ਤੇਈ 'ਚ ਜਦੋਂ ਇੱਥੇ ਗੱਲਬਾਤ ਹੋਈ ਸੀ, ਆ ਹੜ੍ਹ ਆਇਆ, ਤੇ ਉਸੇ ਤਰ੍ਹਾਂ ਮੈਂ ਕਿਹਾ ਜੀ ਆ ਜਦੋਂ ਉੱਥੇ ਦਿਖਾ ਰਹੇ ਸੀਗੇ ਹਿਮਾਚਲ ਦੇ ਅੰਦਰ ਰੈੱਡ ਅਲਰਟ ਹੋ ਰਿਹਾ ਸੀਗਾ, ਉਸ ਟਾਈਮ ਮੇਰੇ ਖਿਆਲ ਸ਼ਾਦੀ ਦੀ ਸਾਲਗਿਰਹ ਮਨਾਈ ਜਾ ਰਹੀ ਸੀ, ਕਿਸੇ ਨੇ ਉਹ ਮੀਟਿੰਗ ਮੂਟਿੰਗ ਲਈ ਨਹੀਂ, ਉਹ ਕਲੀਅਰ ਕੱਟ ਕਹਿ ਰਹੇ ਸੀ ਵੀ ਆਹ ਜਿਹੜੇ ਦਿਨ ਹੈ ਰੈੱਡ ਅਲਰਟ ਹੈ, ਪਾਣੀ ਆਊਗਾ ਬਹੁਤ ਬੁਰੀ ਤਰ੍ਹਾਂ ਤੇ ਇਹਦਾ ਇੰਤਜ਼ਾਮ ਕਰ ਲਓ, ਕਿਸੇ ਨੇ ਇੰਤਜ਼ਾਮ ਨਹੀਂ ਕੀਤਾ।
जीएसटी कम होने से अब देश के नागरिकों के लिए अपने सपने पूरे करना और आसान होगा। घर बनाना, टीवी, फ्रिज खरीदने की बात हो, स्कूटर, बाइक, कार खरीदना हो, ये सब पर अब कम खर्च करना होगा। आपके लिए घूमना फिरना भी सस्ता हो जाएगा, क्योंकि ज्यादातर होटल्स के कमरों पर भी जीएसटी कम कर दिया गया है। समय बदलता है, देश की जरूरत बदलती है, तो नेक्स्ट जनरेशन रिफॉर्म भी उतने ही आवश्यक होते हैं। इसलिए देश की वर्तमान जरूरतों और भविष्य के सपनों को देखते हुए जीएसटी के ये नए रिफॉर्म्स लागू हो रहे हैं। नए स्वरूप में मुख्य रूप से अब सिर्फ पांच परसेंट और अठारह परसेंट के ही टैक्स स्लैब रहेंगे। इसका मतलब है रोजमर्रा के इस्तेमाल की ज्यादातर चीजें और सस्ती हो जाएगी।
खाने पीने का सामान, दवाइयां, साबुन, ब्रश, पेस्ट, स्वास्थ्य और जीवन बीमा, ऐसे अनेकों सामान, अनेकों सेवाएं या तो टैक्स फ्री होगी या फिर केवल पांच परसेंट टैक्स देना होगा। जिन सामानों पर पहले बारह परसेंट टैक्स लगा करता था, उसमें से निन्यानवे परसेंट यानी करीब करीब सौ के निकट निन्यानवे परसेंट चीजें अब पांच परसेंट टैक्स के दायरे में आ गई है।